ਸਵੇਰ ਦੇ ਵੱਜ ਰਹੇ ਨੇ 9:30 ਤੇ ਸਮਾਨ ਸਾਡਾ ਸਾਰਾ ਇਹ ਪਿਆ ਹੈਗਾ। ਇਹ ਹੁਣ ਤਿਆਰੀ ਹੈ ਸਾਡੀ ਅੱਗੇ ਚਿੱਤਕੁਲ ਜਾਣ ਦੀ। ਸਾਂਗਲੇ ਖੜ੍ਹੇ ਹਾਂ ਅਸੀਂ। ਸਮਾਨ ਸਾਰਾ ਅਸੀਂ ਇੱਧਰ ਦੀਦੀ ਲਵੇ ਛੱਡ ਰਹੇ ਹਾਂ ਤੇ ਆ ਕੇ ਲਵਾਂਗੇ ਇੱਥੋਂ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਇੱਥੇ ਹੀ ਛੱਡ ਜਾਓ। ਲੈਪਟਾਪ ਵੀ ਸਾਡਾ ਇਹਨਾਂ ਨੇ ਚਾਰਜ 'ਤੇ ਲਵਾਤਾ ਤੇ ਬਿਜਲੀ ਥੋੜ੍ਹੀ ਜਿਹੀ ਇੱਥੇ ਘੱਟ ਆਉਂਦੀ ਹੈ ਰਾਤ ਨੂੰ, ਤਾਂ ਕਰਕੇ ਡਿਵਾਈਸ ਸਾਡੀਆਂ ਚਾਰਜ ਨਹੀਂ ਹੋਈਆਂ ਹੈਗੀਆਂ। ਤੇ ਇੱਧਰੋਂ ਬੰਦੇ ਸਾਡੇ ਲੱਗੇ ਪਏ ਨੇ ਦਿਨ ਦੀ ਸ਼ੁਰੂਆਤ ਕਰਨ। ਅੱਜ ਅਸੀਂ ਮੋਟਰਸਾਈਕਲਾਂ 'ਤੇ 18 ਜਾਣ ਤੇ 18 ਆਉਣ, 36 ਕਿਲੋਮੀਟਰ ਦਾ ਸਫ਼ਰ ਬਿਨਾਂ ਸਮਾਨ ਬੰਨੇ ਹੀ ਲੈ ਕੇ ਜਾਵਾਂਗੇ। ਤੁਰਨ ਦੀ ਤਿਆਰੀ ਹੈ। ਟਾਈਮ ਹੋ ਚੁੱਕਿਆ 9:49 ਤੇ ਅੱਜ ਆਪਾਂ ਚਲਾ ਕੇ ਦੇਖਾਂਗੇ ਆਹ ਮੋਟਰਸਾਈਕਲ। ਕਹਿੰਦੇ ਵੀ ਜਾਵੇ ਦੀ ਡਰਾਈਵ ਲੈ ਕੇ ਦੇਖਣੀ ਅੱਜ। ਚੱਲ ਚੁੱਕੇ ਹਾਂ ਜੀ ਸਵੇਰੇ 9:45 ਵਜੇ। ਸਵੇਰੇ ਕਹਿੰਦੇ ਸੀ, ਕਹਿੰਦੇ 8:30 ਵਜੇ ਨਿਕਲਾਂਗੇ, ਪਰ ਨਿਕਲਦੇ ਨਿਕਲਦੇ ਨੂੰ 10 ਵੱਜ ਗਏ। ਤਕਰੀਬਨ 1.5 ਘੰਟਾ ਲੇਟ ਆ। ਦੇਖਦੇ ਹਾਂ ਅੱਗੇ ਅੱਗੇ ਕਿੰਨੇ ਕੁ ਛੇਤੀ ਮੁੜ ਕੇ ਆਉਣਾ। ਚਿੱਤਕੁਲ 18 ਕਿਲੋਮੀਟਰ ਹੈ ਲਗਭਗ। ਸਾਂਗਲਾ ਦਾ ਮੇਨ ਬਾਜ਼ਾਰ ਹੈ। ਰਾਤ ਅਸੀਂ ਇੱਥੇ ਵੀ ਪਤਾ ਕਰਕੇ ਗਏ ਸੀ ਇੱਕ ਹੋਟਲ ਦਾ। ਸਾਹਮਣੇ ਵਾਲਾ ਪਹਾੜ ਦੇ ਫਰੇਮ 'ਚ ਆਉਂਦਾ ਹੋਵੇ, ਬਹੁਤ ਹੀ ਉੱਚਾ। ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ, ਪਰ ਜਿਹੜੀਆਂ ਖੁੱਲੀਆਂ ਅੱਖਾਂ ਨਾਲ ਇਹ ਦੇਖ ਸਕਦੇ ਹੋ ਤੁਸੀਂ, ਉਹ ਕੈਮਰੇ ਦੇ ਵਿੱਚ ਨਹੀਂ ਦੇਖ ਸਕਦੇ। ਕਹਿੰਦੇ ਕੈਮਰਾ 22 ਮੈਗਾਪਿਕਸਲ ਦਾ ਹੈ ਤੇ ਖੁੱਲੀਆਂ ਅੱਖਾਂ ਸਾਡੀਆਂ 500 ਮੈਗਾਪਿਕਸਲ ਤੋਂ ਵੱਧ ਹੁੰਦੀਆਂ ਨੇ। ਅੱਖਾਂ ਦੇ ਮੈਗਾਪਿਕਸਲ ਕੈਮਰਿਆਂ ਦੇ ਵਿੱਚ ਨਹੀਂ ਦੇਖੇ ਜਾ ਸਕਦੇ। ਇਹ ਖੂਬਸੂਰਤੀ ਘੁੰਮ ਕੇ ਦੇਖੀ ਜਾ ਸਕਦੀ ਹੈ। ਜ਼ਰੂਰ ਆਓ ਇੱਥੇ। ਇਹ ਨੇ ਜੀ ਚਿੱਤਕੁਲ ਨੂੰ ਜਾਂਦੇ ਰਾਹ, ਤੇ ਰਾਹ ਦੇ ਵਿੱਚ ਕਹਿੰਦੇ ਮੁੰਡਿਆਂ ਨੂੰ ਜਗ੍ਹਾ ਸੋਹਣੀ ਲੱਗ ਗਈ ਇਹਨਾਂ ਨੂੰ। ਮੰਜ਼ਿਲ ਨਾਲੋਂ ਕਹਿੰਦੇ ਰਸਤੇ ਸੋਹਣੇ ਹੁੰਦੇ ਨੇ, ਇਹ ਗੱਲ ਇੱਥੇ ਪੂਰੀ ਢੁਕਦੀ ਹੈ। ਸਾਹਮਣੇ ਦੇਖੋ ਤੁਸੀਂ ਵਿਊ, ਇੱਧਰੋਂ ਨਾ ਕੋਈ ਲੱਗ ਜੇ। ਆਹ ਦੇਖੋ।
ਹਿਮਾਚਲ ਪ੍ਰਦੇਸ਼ ਦੇ ਵਿੱਚ chitkul ਨੂੰ ਜਾਂਦਾ ਰਾਹ ਹੈ ਇਹ। ਸਿੰਗਲ ਸੜਕ ਹੈਗੀ, ਪਰ ਖੂਬਸੂਰਤੀ ਕਹਿੰਦੇ ਸਿੰਗਲ ਰਾਹ ਜਾਂਦਿਆਂ ਨੂੰ ਵੀ ਵੱਧ ਹੁੰਦੀ ਹੈ। Iron bridge, iron bridge. ਨਜ਼ਾਰਾ ਦੇਖਣ ਵਾਲਾ ਜੀ। ਪਹਿਲਾਂ ਉੱਤੇ ਦੇਖੋ, ਆਹ ਨੀਚੇ ਕੈਂਪ ਬਣਾਏ ਗਏ ਨੇ, ਬਹੁਤ ਸੋਹਣੀ ਜਗ੍ਹਾ। ਕਈ ਜਗ੍ਹਾ ਆ ਕੇ ਸੜਕ ਦਾ ਨਾਂ ਨਿਸ਼ਾਨ ਹੀ ਖਤਮ ਹੋ ਜਾਂਦਾ। ਉਹ ਪ੍ਰਧਾਨ ਸਾਹਿਬ ਸਾਡੇ ਤੋਂ ਚੱਲੀ ਜਾਂਦੇ ਨੇ ਅੱਜ ਤਾਂ। ਲਓ ਜੀ, ਜੱਜ ਗਿਆ ਇਹਨਾਂ ਨੂੰ ਕੰਮ ਖਿੱਚਦਾ ਜੀ।
ਤੇ ਉਹ ਜੇ ਰਾਹ ਨਾ ਪਏ ਤੇ ਇੰਡੀਆ 'ਚ ਵੀ ਇਹੋ ਜਿਹਾ ਕੁਝ ਹੋ ਸਕਦਾ, ਤੁਸੀਂ ਐਂ ਦੇਖੋ ਤੇ ਬੰਦੇ ਨੂੰ।
ਰਸਤਾ ਤਾਂ ਨਹੀਂ ਹੈਗਾ, ਪਰ ਨਜ਼ਾਰੇ ਜਿਹੜੇ ਕੱਚੇ ਰਸਤੇ ਨੇ ਉਹਨਾਂ ਦੇ ਦੁੱਗਣੇ ਹੋ ਗਏ ਅੱਜ। ਦੇਖੋ, ਰੀਅਲੀ ਨਾਈਸ। ਘਰਾਂ ਦੀ ਸ਼ੇਪ ਦੇਖੋ, ਪਤਾ ਲੱਗਦਾ ਵੀ ਇੱਥੇ ਬਰਫ਼ ਬਹੁਤ ਜ਼ਿਆਦਾ ਪੈਂਦੀ ਹੈ। ਤੇ ਘਰ ਨੇ ਜਿਹੜੇ ਉਹ ਸੜਕ ਨਾਲੋਂ ਹਾਈਟ ਦੇਖੋ ਇਹਨਾਂ ਦੀ, ਘਰਾਂ ਦੀ ਹਾਈਟ ਸੜਕ ਨਾਲੋਂ ਜ਼ਿਆਦਾ ਹੈ, ਕਿਉਂਕਿ ਬਰਫ਼ ਮੇਰੇ ਖਿਆਲ 'ਚ ਉਹ ਉੱਥੇ ਉੱਥੇ ਤੱਕ ਬਰਫ਼ ਪੈਂਦੀ ਹੋਣੀ ਹੈ। ਤੇ ਬਰਫ਼ ਉੱਪਰ ਨਾ ਖੜ੍ਹੇ ਦੇ ਲਈ ਜਿੱਦਾਂ ਕੈਨੇਡਾ ਵਰਗੇ ਦੇਸ਼ਾਂ 'ਚ ਤਰਸਵੀਆਂ ਛੱਤਾਂ ਹੁੰਦੀਆਂ ਨੇ, ਉਵੇਂ ਛੱਤਾਂ ਇੱਥੇ ਪਾਈਆਂ ਗਈਆਂ ਨੇ। ਦੇਖੋ, ਜਦੋਂ ਆਹ ਮਹੀਨੇ 'ਚ ਇੱਥੇ ਇੰਨੀ ਬਰਫ਼ ਹੈ ਤਾਂ ਦਸੰਬਰ ਜਨਵਰੀ ਤਾਂ ਬਹੁਤ ਹੁੰਦੀ ਹੋਣੀ ਹੈ। ਸਾਹਮਣੇ ਦੇਖੋ ਤੁਸੀਂ, ਬਰਫ਼ ਹੀ ਬਰਫ਼ ਹੈ।
ਪਹਾੜ ਦੇਖਣ ਨੂੰ ਸੋਹਣੇ ਲੱਗਦੇ ਨੇ ਜੀ, ਜ਼ਿੰਦਗੀ ਬਹੁਤ ਹਾਰਡ ਹੈ ਇੱਥੇ। ਆ ਵਿਚਾਰਿਆਂ ਦਾ ਪਾਵਰ ਟਿੱਲਰ ਖਰਾਬ ਹੋ ਗਿਆ। ਇਹ ਕਿਸਾਨ ਨੇ ਇੱਥੇ ਦੇ ਜਿਹੜੇ ਖੇਤੀ ਕਰ ਰਹੇ ਨੇ। ਦੇਖੋ ਤੁਸੀਂ, ਛੋਟੇ ਛੋਟੇ ਖੇਤ ਨੇ ਬਿਲਕੁਲ ਇਹਨਾਂ ਦੇ, ਜਿਹਨੂੰ ਪੌੜੀ ਨੁਮਾ ਖੇਤੀ ਕਹਿੰਦੇ ਨੇ, ਪੌੜੀਦਾਰ ਖੇਤੀ ਉਹ ਹੁੰਦੀ ਹੈ ਇੱਥੇ। ਵਿੱਚ ਇਹਨਾਂ ਨੇ ਲਾਏ ਹੋਏ ਨੇਗੇ ਬਾਗ ਤੇ ਵਿੱਚ ਆਪਦੀ ਫਸਲ ਬੀਜਦੇ ਨੇ। ਤੇ ਪਰ ਪਾਣੀ ਦਾ ਸਾਧਨ ਬਹੁਤ ਨੇੜੇ ਆ ਇਹਨਾਂ ਦੇ। ਦੇਖੋ ਉੱਥੋਂ ਚੱਕ ਕੇ ਉਹ ਫੁਹਾਰਾ ਚੱਲ ਰਿਹਾ, ਸ਼ਾਇਦ ਤੁਹਾਨੂੰ ਦਿਖਦਾ ਹੋਵੇ। ਅਸੀਂ ਆ chitkul ਵਾਲੇ ਰਾਹ ਤੇ, ਤੇ ਮੈਂ ਡਰਾਈਵ ਕਰ ਰਿਹਾ ਹਾਂ ਅੱਜ ਜਾਵਾ ਮੋਟਰਸਾਈਕਲ। ਬਾਈ ਹੋਰਾਂ ਨੂੰ ਫੜਾਇਆ ਆਪਣੇ ਵਾਲਾ ਰਾਇਲ ਐਨਫੀਲਡ 350, ਤੇ ਚਲਾਉਣ ਦੇ ਵਿੱਚ ਬਹੁਤ ਹੀ ਕੰਫਰਟੇਬਲ ਹੈ ਮੋਟਰਸਾਈਕਲ, ਪਰ ਲੋਅਰ ਟਾਰਕ ਤੇ ਥੋੜ੍ਹਾ ਜਿਹਾ ਟਰੈਵਲ ਕਰਦਾ ਹੈਗਾ। ਜਿਹੜੇ ਬੰਦੇ ਨੇ ਜੌਂਡੀਅਰ ਚਲਾਏ ਹੋਏ ਨੇ ਉਹ ਸਮਝ ਸਕਦੇ ਨੇ, ਜਿਵੇਂ ਜੌਂਡੀਅਰ 500-600 ਚੱਕਰ ਤੇ ਰੱਖਣਾ ਪੈਂਦਾ ਨਾ, ਇਹਦਾ ਵੀ ਥੋੜ੍ਹਾ ਜਿਹਾ ਇਹੀ ਹਾਲ ਹੈ ਵੀ ਰੇਸ ਥੋੜ੍ਹੀ ਜਿਹੀ ਵੱਧ ਰੱਖਣੀ ਪੈਂਦੀ ਹੈ, ਪਰ ਪਿਕਅਪ ਦੇ ਮਾਮਲੇ 'ਚ ਇਹਨੂੰ ਮਾਤ ਪਾਉਂਦਾ ਹੈਗਾ। ਮਤਲਬ ਜਦੋਂ ਰੇਸ ਦੱਬਦੇ ਆ ਫਿਰ ਤਾਂ ਵੀ ਨਿਕਲਦਾ ਉੱਪਰ ਨੂੰ ਦੇਖੋ। ਲਓ ਜੀ, ਝਰਨੇ ਜਗ੍ਹਾ ਜਗ੍ਹਾ ਆਪਾਂ ਨੂੰ ਹੁਣ ਮਿਲਣ ਲੱਗੇ, ਇਹਨਾਂ ਦੇ ਵਿੱਚ ਹੀ ਪਾਸ ਕਰਾਂਗੇ। ਇੱਥੋਂ ਪਤਾ ਲੱਗਦਾ ਵੀ ਬਰਫ਼ ਦੇ ਨੇੜੇ ਪਹੁੰਚ ਰਹੇ ਹਾਂ ਕਿਤੇ ਨਾ ਕਿਤੇ। chitkul ਇੱਥੋਂ 5 ਕਿਲੋਮੀਟਰ ਹੀ ਰਹਿ ਗਿਆ ਜੀ। ਇਹ ਨੇ chitkul ਦੇ ਖੇਤ। ਖਾਲਸਾ ਜੀ ਅੱਜ ਬੋਲਟ ਤੇ ਨੇ। ਪਾਣੀ ਦਾ ਵਹਾਅ ਦੇਖੋ ਤੁਸੀਂ, ਸੜਕ ਦੇ ਨਾਲ ਨਾਲ ਪਾਣੀ ਚੱਲ ਰਿਹਾ। ਪਾਣੀ ਦਾ ਸਰੋਤ ਆ ਇੱਥੇ ਬਰਫ਼, ਬਰਫ਼ ਹੀ ਬਰਫ਼ ਪਈ ਹੋਈ ਆ ਉੱਪਰ ਪਹਾੜਾਂ ਤੇ। ਦੇਖੋ ਤੁਸੀਂ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਪਹਾੜਾਂ 'ਚ ਇਹੀ ਫਰਕ ਹੈ। ਹਿਮਾਚਲ ਦੇ ਪਹਾੜ ਨੇ ਜਿਹੜੇ ਉਹ ਬਿਲਕੁਲ ਐਵੇਂ ਸਿੱਧੇ ਹੀ ਖੜੇ ਨੇ, ਦੇਖੋ ਸਾਹਮਣੇ ਵਾਲੇ ਪਹਾੜ। ਪਰ ਜਿਹੜੇ ਕਸ਼ਮੀਰ ਆ ਉਹ ਵਾਦੀ ਹੈ। ਉੱਥੇ ਕਸ਼ਮੀਰ 'ਚ ਪਹਾੜਾਂ ਦੀ ਸ਼ੇਪ ਹੈ ਜਿਹੜੀ ਉਹ ਹੌਲੀ ਹੌਲੀ ਉੱਤੇ ਨੂੰ ਜਾਂਦੀ ਹੈ, ਹੌਲੀ ਹੌਲੀ ਥੱਲੇ। ਚਿੱਤਕੁਲ ਇੱਥੋਂ ਰਹਿ ਗਿਆ 1 ਕਿਲੋਮੀਟਰ ਤੇ ਸਾਹਮਣੇ ਨਜ਼ਾਰਾ ਦੇਖਣ ਵਾਲਾ। ਆਪਾਂ ਪਹੁੰਚ ਚੁੱਕੇ ਹਾਂ ਚਿੱਤਕੁਲ। ਇਹ ਇੰਡੀਆ ਦਾ ਲਾਸਟ ਵਿਲੇਜ ਹੈ। 11,320 ਫੁੱਟ ਦੀ ਉਚਾਈ ਹੈ ਇੱਥੋਂ। ਤੇ ਆਹ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ ਹੈ ਉਹ ਹੈ ਇੰਡੀਆ ਦਾ ਲਾਸਟ ਪਿੰਡ। ਇਹ ਵੀ ਖੇਤੀ ਕਰਦੇ ਨੇ ਆਪਣੇ ਵਾਂਗ, ਦੇਖੋ ਆਹ ਖੇਤ ਨੇ ਇਹਨਾਂ ਦੇ। ਸਾਂਗਲੇ ਤੋਂ ਅਸੀਂ 18 ਕਿਲੋਮੀਟਰ ਦੀ ਡਰਾਈਵ ਕਰਕੇ ਪਹੁੰਚਿਆ ਚਿੱਤਕੁਲ।
ਮੋਟਰਸਾਈਕਲ ਆਪਣਾ ਦੂਜਾ ਵੀ ਨਾ ਇੱਥੇ ਲਾ ਲਈਏ।
ਇਹ ਹੈ last village of the India. ਇਹ ਹੈ ਚਿੱਤਕੁਲ ਦਾ ਮੈਪ ਤੇ ਆਪਾਂ ਹੁਣ ਨਾ ਇੱਥੇ ਖੜ੍ਹੇ ਹਾਂ। ਇੱਥੇ ਨਾਲ ਨਾਲ ਇੱਧਰ ਤਿੱਬਤ ਬਾਰਡਰ ਫੋਰਸ ਦੀ ਕੈਂਪ ਨੇ ਇੱਥੇ, ਇਹ ਜਿਹੜੇ ਦੇਖ ਰਹੇ ਨੇ। ਜੀ ਆਪਾਂ ਖੜ੍ਹੇ ਹਾਂ ਚਿੱਤਕੁਲ। ਇੱਥੋਂ ਇਹ ਪੌੜੀਆਂ ਉੱਤਰ ਕੇ ਨਾ ਕਹਿੰਦੇ ਹਿੰਦੁਸਤਾਨ ਦਾ ਆਖਰੀ ਢਾਬਾ ਹੈ। ਤੁਹਾਨੂੰ ਵੀ ਦਿਖਾ ਦਿੰਦਾ ਨਾਲ ਨਾਲ। ਇਹ ਜਾਂਦੀਆਂ ਨੇ ਪੌੜੀਆਂ ਹਿੰਦੁਸਤਾਨ ਦੇ ਆਖਰੀ ਢਾਬੇ ਨੂੰ। ਤੇ ਵੈਸੇ ਹਿੰਦੁਸਤਾਨ ਤਾਂ ਨਹੀਂ ਹੈਗਾ, ਇੰਡੀਆ ਦਾ ਆਖਰੀ ਢਾਬਾ ਹੈ, ਗਲਤ ਲਿਖਿਆ ਬਾਈ ਨੇ, ਭਾਰਤ ਦਾ ਆਖਰੀ ਢਾਬਾ। ਇਹ ਬਾਈ ਬਿਹਾਈਂਡ ਦਾ ਸੀਨ ਦਿਖਾ ਰਿਹਾ ਤੁਹਾਨੂੰ, ਇਹ ਨਹੀਂ ਛੱਡਦਾ ਕਿਸੇ ਨੂੰ। ਆਹ ਫੜ ਲੈਣੇ। ਉਹ ਸਾਹਮਣੇ ਵਾਲੇ ਦੇਖ ਰਹੇ ਨੇ ਵੀ ਸਾਡੇ ਵਾਲੇ ਦੀ ਤਾਂ ਇੰਟਰਵਿਊ ਹੋਣ ਲੱਗ ਗਈ, ਪਤਾ ਨਹੀਂ ਕੀ ਗੱਲ ਹੈ। ਜਿਵੇਂ ਆਪਣੇ ਪੰਜਾਬ 'ਚੋਂ ਪੁਰਾਣਾ ਪੰਜਾਬ ਕਿਧਰ ਹੀ ਲੁਪਤ ਹੋ ਗਿਆ, ਉਵੇਂ ਹਿਮਾਚਲ ਦੇ ਵਿੱਚੋਂ ਪੁਰਾਣਾ ਹਿਮਾਚਲ ਕਿਧਰੇ ਹੀ ਆਈ ਜਾਂਦਾ। ਪਰ ਇੱਥੇ ਆ ਕੇ ਤੁਸੀਂ ਪੁਰਾਣੇ ਹਿਮਾਚਲ ਨੂੰ ਮਹਿਸੂਸ ਕਰੋਗੇ। ਇਹੋ ਜਿਹੇ ਘਰ ਹੁੰਦੇ ਸੀ ਇਹਨਾਂ ਦੇ ਪਹਿਲਾਂ, ਉੱਪਰ ਜਿਹੜਾ ਡੰਗਰ ਪਸ਼ੂਆਂ ਦਾ ਚਾਰਾ ਰੱਖਦੇ ਸੀ ਤੇ ਵਿੱਚ ਵੀ ਇਹਦੇ ਸਮਾਨ ਰੱਖਣ ਨੂੰ ਬਣਾਇਆ। ਲੱਕੜ ਦੇ ਘਰ, ਖਿੜਕੀਆਂ ਦੇਖੋ ਤੁਸੀਂ। ਗੇਟ ਇਹਨਾਂ ਦੇ ਉੱਚੇ ਰੱਖਣ ਦਾ ਕਾਰਨ ਇਹ ਹੈ ਵੀ ਇੱਥੇ ਇੱਥੇ ਤੱਕ ਬਰਫ਼ ਪੈ ਜਾਂਦੀ ਹੈ। ਤੇ ਉੱਪਰ ਹਰਾ ਚਾਰਾ ਸਾਂਭਿਆ ਹੋਇਆ, ਜਿਵੇਂ ਆਪਣੇ ਤੂੜੀ ਵਾਲਾ ਕਹਿੰਦੇ ਹੁੰਦੇ ਨੇ, ਤੂੜੀ ਵਾਲਾ ਇਹਨਾਂ ਦਾ। ਜਿੱਥੇ ਆਪਾਂ ਘੁੰਮ ਰਹੇ ਹਾਂ ਇਹ ਹੈ ਉੱਥੋਂ ਦਾ ਸਕੂਲ, ਪੰਜਵੀਂ ਕਲਾਸ ਤੱਕ ਕਹਿੰਦੇ ਸਕੂਲ ਹੈ ਇਹ। ਤੇ ਅੰਦਰ ਤੁਹਾਨੂੰ ਦਿਖਾਉਣੇ ਆ, ਟੀਚਰਸ ਬੈਠੀਆਂ ਨੇ ਤੇ ਬੱਚੇ ਨੇ ਛੋਟੇ ਛੋਟੇ। ਪੰਜਵੀਂ ਕਲਾਸ ਤੱਕ ਦਾ ਸਕੂਲ। ਇਹ ਪੁਰਾਣੇ ਘਰ ਨੇ ਇਹਨਾਂ ਦੇ।
ਪ੍ਰਧਾਨ ਸਾਹਿਬ ਕਹਿੰਦੇ ਮੈਂ ਫੋਟੋਗ੍ਰਾਫੀ ਕਰੂੰਗਾ ਤੁਹਾਡੀ। ਇਹਨਾਂ ਨੂੰ ਵੀ ਜੱਚ ਕੇ ਘਰ, ਪੁਰਾਣੇ ਹਿਮਾਚਲ ਦੇ ਘਰ ਇਹੋ ਜਿਹੇ ਹੁੰਦੇ ਸੀਗੇ। ਗੰਗਾ ਨਿਵਾਸ ਉਹ ਉੱਪਰ ਲਿਖਿਆ ਹੈ। ਗੰਗਾ ਨਿਵਾਸ ਦੇ ਵਿੱਚ ਖੱਤਰੀ ਵਾਲਾ ਸਾਹਿਬ ਚੜੇ ਖੜੇ ਨੇ। ਇਹ ਗੰਗਾ ਨਿਵਾਸ ਹੈ ਜੀ ਕਹਿੰਦੇ। ਇਹ ਤੁਹਾਨੂੰ ਦਿਖਾ ਰਿਹਾ ਚਾਈਨਾ ਬਾਰਡਰ ਦੇ ਬਿਲਕੁਲ ਨਜ਼ਦੀਕ ਵਸਿਆ ਚਿੱਤਕੁਲ। ਚਿੱਤਕੁਲ ਪਿੰਡ ਹੈ ਜਿਹੜਾ ਪੁਰਾਣੀ ਦਿੱਖ ਦੇ ਵਿੱਚ ਹੀ ਹੈ ਪੂਰੇ ਦਾ ਪੂਰਾ। ਇਹ ਇੱਥੋਂ ਦਾ ਵਾਲੀਬਾਲ ਗਰਾਊਂਡ ਆ ਗਿਆ। ਬੋਧੀਆਂ ਦੀ ਆਬਾਦੀ ਇੱਥੇ ਜ਼ਿਆਦਾ ਲੱਗਦੀ ਹੈ। ਝੰਡੇ ਦੇਖੋ ਤੁਸੀਂ ਲਾਏ ਹੋਏ ਇਹਨਾਂ ਦੇ। ਇਹ ਤੂੜੀ ਵਾਲੇ ਨੇ ਜੀ ਇਹਨਾਂ ਦੇ ਡੰਗਰਾਂ ਦਾ ਪਸ਼ੂ ਚਾਰਾ। ਸਿਆਲ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ ਇੱਥੇ, ਉਦੋਂ ਸਾਂਭਦੇ ਨੇ ਇਹ ਬਰਫ਼। ਪਰ ਇਹਨਾਂ ਦੇ ਹੁਣ ਵੀ ਦੇਖੋ ਸਿਰ 'ਤੇ ਹੀ ਹੈ, ਸਾਰੇ ਬਰਫ਼ ਨਾਲ ਲੱਦੇ ਪਹਾੜ ਨੇ ਆਲੇ ਦੁਆਲੇ। ਬਿਜਲੀ ਇੱਥੇ ਬਹੁਤ ਮੁਸ਼ਕਿਲ ਹੈ ਪਹੁੰਚਾਉਣੀ। ਸੋਲਰ ਲਾਈਟਾਂ ਲਾਈਆਂ ਗਈਆਂ ਨੇ ਜਗ੍ਹਾ ਜਗ੍ਹਾ। ਤੁਸੀਂ ਦੇਖੋ, ਇਹ ਵੀ ਸੋਲਰ ਲਾਈਟ ਲੱਗੀ ਹੈ। ਉਹ ਤਿੰਨ ਸੋਲਰ ਲਾਈਟਾਂ ਲਾਈਆਂ ਗਈਆਂ ਨੇ ਅਤੇ ਉਹ ਕਿਸੇ ਨੇ ਸੋਲਰ ਪੈਨਲ ਵੀ ਰੱਖਿਆ ਛੋਟਾ ਜਿਹਾ ਚਾਰਜ ਵਗੈਰਾ ਕਰਨ ਨੂੰ ਮੋਬਾਇਲ। ਅਤੇ ਰੇਂਜ ਇੱਥੇ ਕਹਿੰਦੇ ਪਹਿਲਾਂ BSNL ਅਤੇ ਜੀਓ ਚੱਲਦੇ ਸੀ। BSNL ਥੋੜ੍ਹਾ ਥੋੜ੍ਹਾ ਚੱਲ ਰਿਹਾ, ਪਰ ਜਿਸ ਦਿਨ ਤੋਂ ਜੀਓ ਆਇਆ ਉਸ ਦਿਨ ਤੋਂ ਹੀ ਏਅਰਟੈਲ ਨੇ ਆਪਦਾ ਸਮਾਨ ਚੱਕ ਲਿਆ ਉਰੋਂ। ਅਤੇ ਏਅਰਟੈਲ ਇੱਥੇ ਰੇਂਜ ਬਿਲਕੁਲ ਨਹੀਂ ਆ ਰਹੀ ਮੇਰੇ ਮੋਬਾਇਲ ਦੀ। BI ਦੀ ਤਾਂ ਆਉਣੀ ਕੀ ਹੈ। ਹੁਣ ਆਪਾਂ ਜਾਵਾਂਗੇ ਮੰਦਰ ਦੇ ਵਿੱਚ। ਇਸ ਛੋਟੇ ਜਿਹੇ ਪਿੰਡ ਦੇ ਵਿੱਚ ਬਹੁਤ ਸੋਹਣਾ ਮੰਦਰ ਬਣਾਇਆ ਗਿਆ। ਜਿਹੜਾ ਤੁਸੀਂ ਇਹ ਮੰਦਰ ਦੇਖ ਰਹੇ ਹੋ, ਇਹ ਸ਼੍ਰੀ ਸ਼੍ਰੀ ਸ਼੍ਰੋਮਣੀ ਮਾਤਾ ਮੰਦਰ ਹੈ ਅਤੇ ਇਹਦੇ 'ਤੇ ਜਿਹੜੀ ਕਾਰਾਗਰੀ ਕੀਤੀ ਗਈ ਹੈ ਸਾਰੀ ਲੱਕੜ 'ਤੇ ਕੀਤੀ ਗਈ ਹੈ। ਤੁਹਾਨੂੰ ਨੇੜਿਓਂ ਦਿਖਾਉਣੇ ਆ। ਉਹ ਉੱਤੇ ਦੇਖੋ ਤੁਸੀਂ, ਬਹੁਤ ਸੋਹਣੀ ਕਲਾਕ੍ਰਿਤੀਆਂ ਬਣਾਈਆਂ ਗਈਆਂ ਨੇ। ਵਾਹ, ਕਮਾਲ ਕਾਰਾਗਰੀ ਹੈ। ਦੇਖੋ ਥੰਮਲੇ ਦੇਖੋ, ਅਤੇ ਉਹ ਇੱਦਾਂ ਲੱਗਦਾ ਜਿਵੇਂ ਕੋਈ ਪਰੀ ਹੱਥ ਬੰਨੀ ਖੜੀ ਹੋਵੇ।
ਤੇ ਨਾਲ ਨਾਲ ਛੱਤ ਦੇ ਉੱਪਰ ਜਿਹੜਾ ਪੱਥਰ ਲੱਗਿਆ ਹੋਇਆ ਉਹਦੇ ਵੀ ਵਾਧਰੇ ਦੇਖੋ, ਉਹਦੀਆਂ ਕਲਾਕ੍ਰਿਤੀਆਂ ਬਣਾਈਆਂ ਗਈਆਂ ਨੇ। ਜੇ ਤੁਸੀਂ chitkul ਆਓ ਤਾਂ ਇਹ ਮੰਦਿਰ 'ਚ ਜ਼ਰੂਰ ਵਿਜ਼ਿਟ ਕਰਨਾ। ਇਹ ਵਿਚਾਲੇ ਆ ਬਿਲਕੁਲ ਪਿੰਡ ਦੇ। ਜਿਹੜੇ ਰਸਤੇ ਆਪਾਂ ਪਹਿਲਾਂ ਤੁਰ ਕੇ ਆਏ ਹਾਂ, ਤੁਹਾਨੂੰ ਰਸਤਾ ਵੀ ਦਿਖਾਇਆ ਮੈਂ, ਉਹ ਰਸਤਾ ਵਿਚਾਲ ਦੀ ਹੋ ਕੇ ਨਾ ਪਿੰਡ ਦੇ ਤੇ ਸਿੱਧਾ ਮੰਦਿਰ ਨੂੰ ਪਹੁੰਚਦਾ। ਇਹ ਮੇਨ ਮੰਦਿਰ ਆ ਗਿਆ ਜਿਹੜਾ ਹੁਣ ਬੰਦ ਪਿਆ ਹੈਗਾ। ਇਹ 'ਤੇ ਵੀ ਬਹੁਤ ਸੋਹਣੀ ਕਾਰੀਗਰੀ ਕੀਤੀ ਗਈ ਹੈ। ਸਾਰਾ ਲੱਕੜ ਦੇ ਵਿੱਚ ਹੀ ਬਣਿਆ ਹੋਇਆ ਹੈ। ਨਿਉ ਆ ਜਿਹੜੀ ਉੱਥੇ ਤੱਕ ਉਹ ਪੱਥਰ ਦੀ ਬਣਾਈ ਗਈ ਹੈ, ਬਾਕੀ ਸਾਰਾ ਲੱਕੜ ਦਾ। ਤੇ ਘਰ ਨੇ ਜਿਹੜੇ ਪਿੰਡ ਦੇ ਤਕਰੀਬਨ 80% ਘਰ ਲੱਕੜ ਦੇ ਬਣੇ ਹੋਏ ਨੇਗੇ। ਜਿਵੇਂ ਓਲਡ ਮਨਾਲੀ ਦੇ ਵਿੱਚ ਪਹਿਲਾਂ ਇਹੋ ਜਿਹੇ ਘਰ ਮੈਂ ਅੱਜ ਤੋਂ 20-25 ਸਾਲ ਪਹਿਲਾਂ ਦੇਖੇ ਸੀਗੇ। ਹੁਣ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਗਏ ਨੂੰ। ਓਲਡ ਮਨਾਲੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਹੁੰਦੇ ਸੀ। ਇਹ ਜਗ੍ਹਾ ਦੇ ਵਿੱਚ ਇੱਕ ਲੇਅਰ ਪੱਥਰ ਦੀ ਲਾਈ ਗਈ ਹੈ, ਇੱਕ ਲੇਅਰ ਪੱਥਰ ਦੀ ਹੈ, ਇੱਕ ਫੇਰ ਲੱਕੜ ਦੀ ਲਾਈ ਗਈ ਹੈ। ਲੱਕੜ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਗਿਆ ਤੇ ਇਹ ਭੁਚਾਲ ਤੋਂ ਬਚਾਉਣ ਵਾਸਤੇ ਜ਼ਿਆਦਾਤਰ ਕੀਤਾ ਜਾਂਦਾ ਇਹ ਕੰਮ। ਇੱਕ ਲੇਅਰ ਲੱਕੜ ਦੀ ਤੇ ਇੱਕ ਪੱਥਰ ਦੀ। ਲੱਕੜ ਦੀਆਂ ਤੁਸੀਂ ਦੇਖੋ ਸਤੀਰੀਆਂ ਲਾਈਆਂ ਗਈਆਂ ਨੇ, ਇੰਨਾ ਮੋਟਾ ਸਾਈਜ਼ ਹੈ ਇਹਦਾ ਤੇ ਇੰਨੀ ਉਚਾਈ ਹੈ ਇਹਦੀ। ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਇਹ ਮੰਦਿਰ ਦੇ ਵਿੱਚ। ਆਓ ਤੁਹਾਨੂੰ ਦਿਖਾਉਣੇ ਆ ਅੱਗੇ ਪਿੰਡ ਹੈ ਜਿਹੜਾ, ਇਹ ਹੈ chitkul ਪਿੰਡ ਹਿਮਾਚਲ 'ਚ। ਜੇ ਤੁਸੀਂ ਭੀੜ ਭਾੜ ਤੋਂ ਦੂਰ ਕਿਸੇ ਸ਼ਾਂਤ ਜਗ੍ਹਾ ਦਾ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਇੱਥੇ ਜ਼ਰੂਰ ਵਿਜ਼ਿਟ ਕਰੋ। ਪੁਰਾਣਾ ਹਿਮਾਚਲ ਹੈ ਇਹ ਪੂਰੇ ਦਾ ਪੂਰਾ, ਪੁਰਾਣੇ ਹਿਮਾਚਲ ਦਾ ਇੱਕ ਬਹੁਤ ਸੋਹਣਾ ਪਿੰਡ ਹੈ। ਇਹ ਹੈ ਜੀ chitkul ਦਾ ਝਰਨਾ। ਦੇਖੋ ਤੁਸੀਂ ਪਾਣੀ ਇਹਨਾਂ ਦੇ ਪੈਰਾਂ ਦੇ ਵਿੱਚ ਦੀ ਹੋ ਕੇ ਲੰਘਦਾ। ਘਰ ਸਾਰੇ ਤਕਰੀਬਨ ਲੱਕੜ ਦੀ ਨੇ, ਇਹ ਤਾਂ ਬਿਲਕੁਲ ਹੀ ਪੁਰਾਣੇ ਆ ਗਏ। ਇਹ ਕੀ ਹੈ ਬਈ?
ਪਰ ਉਹ ਅੰਦਰ ਦਿਖਾਓ, ਪਸ਼ੂਆਂ ਲਈ ਆ ਉਹ
ਅੱਛਾ ਜੀ, ਇਹ ਆ ਭਾਈ ਪਸ਼ੂਆਂ ਵਾਲਾ ਇਹਨਾਂ ਦਾ।
ਵੀਡੀਓ।
ਜਾਕ ਜੂਕ ਕਹਿੰਦੇ ਇੱਥੇ ਹੀ ਰਹਿੰਦੇ ਨੇ।
ਨੀਚੇ ਇਹਨਾਂ ਦੇ ਪਸ਼ੂ ਰਹਿੰਦੇ ਨੇ ਤੇ ਉੱਪਰ ਆਪ ਰਹਿੰਦੇ ਨੇ। ਆਹ ਲੱਕੜਾਂ ਸਾਰੀਆਂ ਸਟੋਰ ਕਰਕੇ ਰੱਖਦੇ ਨੇ। ਦੇਖੋ ਜੀ, ਐਵੇਂ ਲੱਗ ਰਿਹਾ ਜਿਵੇਂ ਆਪਾਂ ਸਦੀਆਂ ਹੀ ਪਿੱਛੇ ਆ ਗਏ ਹੁੰਦੇ ਹਾਂ। ਘਰਾਂ ਦੇ ਗੇਟ ਦੇਖੋ, ਬਹੁਤ ਹੀ ਛੋਟੇ ਗੇਟ ਨੇ ਲੱਕੜ ਦੇ। ਆਹ ਤਾਂ ਲੱਕੜ ਤੇ ਮਿੱਟੀ ਦੀ ਬਣਿਆ ਹੋਇਆ ਘਰ। ਆਹ ਵੀ ਕੋਈ ਪੁਰਾਣਾ ਘਰ ਹੈ। ਆਬਾਦੀ ਬਿਲਕੁਲ ਨਹੀਂ, ਇਨਸਾਨ ਦੇਖਣ ਨੂੰ ਨਹੀਂ ਮਿਲ ਰਿਹਾ। ਹਾਂ ਦੇਖੋ, ਇਹ ਖਾਂਦੇ ਨੇ ਡੰਗਰ ਪਸ਼ੂ ਜਦੋਂ ਸਰਦੀਆਂ ਹੁੰਦੀਆਂ ਨੇ। ਸੋਲਰ ਪੈਨਲ ਲਾਏ ਹੋਏ ਨੇ। ਡਿਸ਼ ਦੇਖੋ ਕਿੰਨੀ ਵੱਡੀ ਲਾਈ ਇਹਨਾਂ ਨੇ। ਹਾਂ ਵੀ ਪੌੜੀ ਹੈ ਇੱਕ, ਸਤੀਰੀ ਦੀ ਲਾ ਰੱਖਿਆ, ਟੱਕ ਜੇ ਉੱਪਰ ਨੂੰ ਚੜ੍ਹਦੀ ਹੈ ਦੇਖੋ। ਤੇ ਉਹ ਦੇਖੋ ਭੇਡ ਦੀ ਖਾਲੀ ਰੱਖ ਰੱਖੀ ਇਹਨਾਂ ਨੇ, ਪਾਉਂਦੇ ਹੋਣਗੇ ਜਦੋਂ ਜ਼ਿਆਦਾ ਠੰਡ ਹੋਣੀ ਹੈ ਨਾ ਇੱਥੇ। ਇਹੀ ਭੇਡ ਦੀ ਉੱਨ ਪਾ ਕੇ ਬਰਫ਼ 'ਚ ਜਾਇਆ ਜਾ ਸਕਦਾ। ਮੈਨੂੰ ਤਾਂ ਲੱਗਦਾ ਮੈਂ ਖੋ ਗਿਆ ਪਿੰਡ 'ਚ। ਇੱਧਰ ਨੂੰ ਜਾਵਾਂ ਕਿ ਨਾ ਜਾਵਾਂ, ਘਰ 'ਚ ਦਾ ਰਸਤਾ ਲੱਗਦਾ ਮੈਨੂੰ ਤਾਂ।
ਜ਼ਿੰਦਗੀ ਦੇਖੋ ਯਾਰ ਇਹਨਾਂ ਦੀ। ਸਹੀ ਗੱਲ ਹੈ। ਇਹਦਾ ਕਿਸੇ ਨੇ ਕੱਪੜੇ ਧੋਣੀ ਲਾ ਰੱਖਿਆ ਪ੍ਰਾਹੁਣਾ। ਮੱਖੀ ਮੱਛਰ ਪਰ ਇੱਥੇ ਬਹੁਤ ਘੱਟ ਹੈ ਕਿਸੇ ਦੇ। ਤੁਸੀਂ ਸਿੱਧੇ ਖਿੜਕੀਆਂ ਲੱਗੀਆਂ ਹੋਈਆਂ ਨੇ, ਜਾਲੀਆਂ ਵਾਲੇ ਗੇਟ ਨਹੀਂ ਹੈਗੇ ਕਿਸੇ ਦੇ ਵੀ। ਝਰਨਿਆਂ ਤੋਂ ਪੈਪ ਪਾ ਕੇ ਨਾ ਸਿੱਧੇ ਟੂਟੀਆਂ ਲਾਈਆਂ ਗਈਆਂ ਨੇ। ਇੱਥੇ ਟੈਂਕੀ ਨਹੀਂ ਹੈਗੀ, ਪਰ ਸਿੱਧੇ ਝਰਨਿਆਂ ਤੋਂ ਹੀ ਪੈਪ ਆਉਂਦੇ ਨੇ। 24 ਘੰਟੇ ਸਰਵਿਸ ਹੈ ਟੂਟੀ ਦੀ ਤਾਂ। ਇਸ ਤਰ੍ਹਾਂ ਦਾ ਹਿਮਾਚਲ ਦਾ ਖਤਮ ਹੀ ਹੁੰਦਾ ਜਾ ਰਿਹਾ ਹੁਣ। ਖੱਲਾਂ ਤੁਸੀਂ ਦੇਖੋ ਇਹਨਾਂ ਨੇ ਕਿਵੇਂ ਸੰਭਾਲ ਕੇ ਰੱਖੀਆਂ ਨੇ। ਮੀਟ ਮੀਟ ਖਾ ਜਾਂਦੇ ਨੇ, ਖੱਲ ਤੋਂ ਹੀ ਕੰਮ ਲੈਂਦੇ ਨੇ। ਉਹ ਸਾਂਭ ਰੱਖੀ ਹੈ। ਖੇਤੀ ਦਿਖਾਉਣਾ ਇਹਨਾਂ ਦੀ, ਕਿੰਨਾ ਸਾਦਾ ਜੀਵਨ ਹੈ ਯਾਰ। ਹਰੀ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਵੀ ਇੱਦਾਂ ਹੀ ਸੀ। ਸਾਡੇ ਬਜ਼ੁਰਗ ਬਹੁਤ ਸ਼ਾਂਤੀ 'ਚ ਰਹਿੰਦੇ ਸੀ। ਉਹ ਪਿੱਛੇ ਪਿੱਛੇ ਬੀਜ ਰਹੀ ਹੈ ਮਾਤਾ, ਅੱਗੇ ਹਲ ਚਲਾ ਰਿਹਾ ਬਾਈ। ਬਲਦਾਂ ਨਾਲ ਖੇਤੀ ਆ ਰਹੀ। ਕਿਆ ਬੋ ਰਹੇ ਹੋ? ਆਲੂ। ਦੇਖੋ ਜੀ ਆਲੂ ਦੀ ਬਿਜਾਈ। ਛੋਟੇ ਛੋਟੇ ਆਲੂ ਇਹਨਾਂ ਨੇ ਸਿੱਟ ਤੇ ਵਿੱਚ ਹੋ ਜਾਣਗੇ ਬਸ ਗਿੱਠ ਗਿੱਠ ਦੀ ਦੂਰੀ ਤੇ। ਕਈ ਸਾਲਾਂ ਤੋਂ ਖੇਤੀ ਕਰ ਰਹੇ ਹਾਂ, ਸਾਨੂੰ ਖੇਤੀ ਖਿੱਚ ਲਿਆਉਂਦੀ ਹੈ।
आलू बीज रहे हैं।
हमारे यहाँ तो आलू अभी ख़त्म हो गया सीजन।
हाँ, आलू क्या बहुत जल्दी होता है ना।
ਉੱਪਰ ਮੋੜਤਾ ਬਾਈ ਨੇ, ਪਲਟਾਵਾਂ ਹਲ ਹੈ,
हाँ हाँ हाँ।
ਪਲਟਾਵੇਂ ਹਲ ਉੱਪਰ ਮੋੜਤਾ, ਉਧਰੋਂ ਮੋੜੇ ਹੋਏ ਦੇ ਵਿੱਚ ਹੀ ਫੇਰ ਆਲੂ ਸਿੱਟ ਰਹੇ ਨੇ। ਜ਼ਿਆਦਾ ਖੁਰਾਕ ਦਾ ਹਿੱਸਾ ਆਲੂ ਹੀ ਹੈ। ਮੋੜਤਾ ਬਾਈ ਨੇ ਅੰਦਰਲਾ ਬ੍ਰੇਕ ਦੱਬ ਕੇ, ਕਹਿੰਦੇ ਪਲਟਾਵੇਂ ਹਲ ਨਾਲ ਮਿੱਟੀ ਉੱਪਰ ਆਈ ਜਾਂਦੀ ਹੈ ਤੇ ਮਾਤਾ ਸਿੱਟੀ ਜਾਂਦੀ ਹੈ ਨਾਲ ਨਾਲ ਆਲੂ। ਹਰੀ ਕ੍ਰਾਂਤੀ ਤੋਂ ਪਹਿਲਾਂ ਕਹਿੰਦੇ ਪੰਜਾਬ 'ਚ ਖੇਤੀ ਵੀ ਇੰਝ ਹੀ ਹੁੰਦੀ ਸੀ ਜਿਵੇਂ ਇਹ ਹੋ ਰਹੀ ਹੈ। ਹਰੀ ਕ੍ਰਾਂਤੀ ਨੇ ਸਾਨੂੰ ਸਾਡਾ ਸੱਭਿਆਚਾਰ ਵੀ ਖੋਹ ਲਿਆ, ਪਰ ਇਹ ਦੇਖ ਲਓ ਤੁਸੀਂ ਖੁਸ਼ ਨੇ ਪੂਰੇ। ਆਖਰੀ ਪਿੰਡ ਹੈ ਇਹ ਭਾਰਤ ਦਾ ਚਿੱਤਕੁਲ, ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੋਂ ਦੀ ਤੁਹਾਨੂੰ ਦਿਖਾ ਰਿਹਾ। ਮਈ ਦੇ ਵਿੱਚ ਆਲੂ ਦੀ ਬਿਜਾਈ ਚੱਲ ਰਹੀ ਹੈ। ਅੱਜ ਹੈਗੀ 9 ਮਈ। ਮਈ ਦੇ ਵਿੱਚ ਆਲੂ ਦੀ ਬਿਜਾਈ ਹੋ ਰਹੀ ਹੈ। ਦੇਖ ਲਓ ਮੌਸਮ ਉਰੇ ਦਾ। ਤੇ ਦਸੰਬਰ ਜਨਵਰੀ ਦੇ ਵਿੱਚ ਤਾਂ ਇੱਥੇ ਬਰਫ਼ ਹੀ ਬਹੁਤ ਪੈਂਦੀ ਹੈ। ਕਿੱਥੇ ਕੁ ਆ ਗਏ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦਾ। ਆਹ ਪਾਣੀ ਦੇ ਨੇੜੇ ਮੈਂ ਇੱਕ ਸ਼ਾਟ ਲੈਤਾ ਸੀਗਾ, ਮੇਰੇ ਖਿਆਲ 'ਚ ਉੱਥੇ ਪਹੁੰਚ ਚੁੱਕੇ ਹਾਂ। ਆਹ ਰਿਹਾ ਮੰਦਰ। ਆਹ ਕਿਸੇ ਸ਼ੌਂਕੀ ਬੰਦੇ ਦਾ ਘਰ ਲੱਗਦਾ ਮੈਨੂੰ। ਫੁੱਲ ਬੂਟੇ ਪਾਏ ਨੇ, ਸ਼ੀਸ਼ੇ ਦੇਖੋ ਪੂਰੇ ਚਮਕਦਾਰ ਪਾਏ ਨੇ ਬਾਈ ਨੇ। ਇਹ ਹੈਗਾ ਪੁਜਾਰੀ ਇਸ਼ਨਾਨ ਗ੍ਰਹਿ, ਪੁਜਾਰੀ ਦੇ ਨਹਾਉਣ ਧੋਣ ਨੂੰ ਬਣਾਇਆ ਹੋਇਆ, ਜਿੰਦਾ ਵੱਡਾ ਲਾਈ ਖੜਾ। ਦੁਬਾਰੇ ਫੇਰ ਆਪਾਂ ਮੁੜ ਮੰਦਰ 'ਚ ਹੀ ਆ ਗਏ ਹਾਂ। ਸਾਡੇ ਨਾਲ ਦੇ ਕਹਿੰਦੇ ਜਲਦੀ ਆ ਭਾਈ, ਲੇਟ ਹੋ ਗਏ। ਹੁਣ ਆਪਾਂ ਚੱਲਾਂ ਚੈੱਕ ਪੋਸਟ 'ਤੇ। ਕਹਿੰਦੇ ਚੈੱਕ ਪੋਸਟ 'ਤੇ ਜਾ ਕੇ ਬਸ ਇਹ ਪਿੰਡ ਦਾ ਟੂਰ ਖਤਮ ਹੈ, ਤੇ ਉਦੋਂ ਬਾਅਦ ਆਪਾਂ ਮੁੜ ਕੇ ਕਕਸ਼ਮ ਡੈਮ ਦੇ ਕੋਲੇ ਪਹੁੰਚਾਂਗੇ, ਉੱਥੋਂ ਫੇਰ ਸ਼ੁਰੂ ਕਰਾਂਗੇ। ਕਹਿੰਦੇ ਬਾਰਡਰ ਏਰੀਏ 'ਚ ਜਿਹੇ ਜਿਹੇ ਰਾਹ ਪੰਜਾਬ 'ਚ ਨੇ, ਇੱਥੇ ਵੀ ਉਹੀ ਹਾਲ ਹੈ ਬਾਰਡਰ ਏਰੀਏ ਦਾ, ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਜੀ ਚੈੱਕ ਪੋਸਟ, ਮੈਨੂੰ ਲੱਗਦਾ ਇਦੋਂ ਅੱਗੇ ਤੁਰ ਕੇ ਜਾਣਾ ਪੈਣਾ। ਆਹ ਬੱਬੂ ਮਾਨ ਦੀ ਫੋਟੋ ਲਾਈ ਫਿਰਦਾ ਬਾਈ ਕੋਈ। ਇਦੋਂ ਅੱਗੇ ਰਿਹਾਇਸ਼ ਨਹੀਂ ਹੈਗੀ, ਇਕੱਲਾ ਫੌਜ ਫੌਜ ਹੀ ਹੈ ਬਸ। ਤੇ ਫੌਜ ਵੀ ਤੰਬੂ ਲਾ ਕੇ ਰਹਿ ਰਹੀ ਹੈ, ਦੇਖੋ ਤੁਸੀਂ। ਉਹਨਾਂ ਦੀ ਰਿਹਾਇਸ਼ ਲਈ ਵੀ ਕੋਈ ਬਾਹਲਾ ਪ੍ਰਬੰਧ ਨਹੀਂ ਹੈਗਾ। ਇਦੋਂ ਅੱਗੇ ਉਹ ਸਾਰਾ ਏਰੀਆ ਜਿਹੜਾ, ਉੱਥੇ ਅਸੀਂ ਅੱਜ ਜਾ ਨਹੀਂ ਸਕਦੇ, ਰੋਕਿਆ ਹੋਇਆ, ਫੌਜ ਜਾ ਸਕਦੀ ਹੈ। ਇੱਥੋਂ 8-10 ਕਿਲੋਮੀਟਰ ਅੱਗੇ ਚਾਈਨਾ ਸਟਾਰਟ ਹੋ ਜਾਂਦਾ।